ਬਣਾਇਆ ਬਣਾਇਆ, ਚੱਲ ਠੀਕ ਆ।
ਨਾ ਛੱਲ ਛਿੱਲ ਕੇ ਹੀ ਹੋਣਗੇ ਪਕੌੜੇ।
ਹਾਂ, ਮੈਂ ਤਾਂ ਹੀ ਕਹਿ ਰਹੀ ਹਾਂ।
ਨਾ ਤਾਂ ਮੈਂ ਗੱਠਿਆਂ ਦੀ ਗੱਲ ਕਰ ਰਹੀ ਹਾਂ। ਜੇ ਗੱਠੇ ਨਹੀਂ ਚੀਰਨੇ ਹੋਏ ਫਿਰ ਇਹਨੂੰ ਛਿੱਲ ਕੇ ਦੇ ਦਿਓ, ਮੈਂ ਚੀਰ ਦੂੰਗੀ ਆਪੇ।
ਅੱਛਾ।
ਇਹੀ ਇਕੱਠੇ ਕਰਕੇ ਦਊਗਾ ਜੇ ਖੰਡਾਊਗਾ, ਇਹੀ ਚੱਕੂਗਾ ਜੇ ਖੰਡਾਏਗਾ।
ਖੰਡਾਵੇਂਗਾ? ਖੰਡਾਈ ਨਾ, ਤੈਨੂੰ ਚੁੱਕਣੇ ਪੈਣਗੇ।
ਬੱਬੂ ਅੱਜ ਕੀ ਹੈ ਮੇਲਾ? ਢੋਲ ਵਾਲਾ ਦੇਖਿਆ ਤਾਂ ਤੈਂ? ਢੋਲ ਵਾਲਾ ਦੇਖਿਆ ਤਾਂ ਹੈ? ਢੋਲ ਵਾਲਾ ਅੰਕਲ ਦੇਖਿਆ ਤਾਂ ਹੈ?
ਹਾਂ, ਦੇਖਿਆ ਤਾਂ। ਭੱਜਿਆ ਜਾ ਰਿਹਾ ਤਾਂ।
ਇਹ ਤਾਂ ਹੋਲ ਗਿਆ ਹੋਣਾ।
ਉਰੇ ਉਰੇ ਭੱਜ ਕੇ ਆਇਆ ਇਹ।
ਹਾਂ, ਸੁੱਤਾ ਤਾਂ ਜਦੋਂ ਉੱਠਿਆ ਹੋਲ ਗਿਆ ਹੋਣਾ। ਇੱਕ ਤਾਂ ਪਜਾਮੀਆਂ ਸਾਰੀਆਂ ਫਟ ਗਈਆਂ ਇਹਦੀਆਂ ਵਿਚਾਰੇ ਦੀਆਂ ਕੱਸ ਕੱਸ ਕੇ। ਨਵੀਆਂ ਲਿਆਣੀਆਂ ਵਾਲੀਆਂ, ਹੁਣ ਤੇਰੀ ਸ਼ਾਪਿੰਗ ਕਰਕੇ ਆਵਾਂਗੇ।
ਆਹੋ।
ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਬੋਪਾਰਾਏ ਫੈਮਿਲੀ ਬਲੌਗ ਵਿੱਚ ਤੁਹਾਡਾ ਸਵਾਗਤ ਹੈ। ਅੱਜ ਹੈਗਾ ਸਾਡੇ ਮੇਲਾ। ਢੋਲ ਦੀ ਆਵਾਜ਼ ਤੁਸੀਂ ਪਹਿਲਾਂ ਸੁਣੀ ਲਈ ਹੋਣੀ, ਕਿਉਂਕਿ ਸਵੇਰੇ ਨਾ ਢੋਲ ਵਾਲੇ ਸਵੇਰੇ ਸਾਜਰੇ ਆ ਜਾਂਦੇ ਨੇ। ਅੱਜ ਤਾਂ ਇੱਕੋ ਹੀ ਆਇਆ, ਅੱਗੇ ਤਾਂ ਕਾਸੇ ਆ ਜਾਂਦੇ ਆ ਹਨਾ ਢੋਲ ਵਾਲੇ।
ਹੋਰ ਉਹ ਬਾਹਰ ਘੱਟ ਆਉਂਦੇ ਨੇ, ਬਾਹਰ ਘੱਟ ਆਉਂਦੇ ਨੇ, ਪਿੰਡ 'ਚ ਤਾਂ ਬਥੇਰੇ ਕਰ ਰਹੇ ਨੇ।
ਹੈ ਪਿੰਡ 'ਚ ਤਾਂ ਵਾਧੂ ਆਉਂਦੇ ਨੇ, ਢੋਲ ਵੱਜ ਰਹੇ ਨੇ, ਪਰ ਉਰੇ ਤੱਕ ਨਹੀਂ ਆਉਂਦੇ ਹੈਗੇ। ਆ ਹੁਣੇ ਘਟਿਆ, ਪਿਛਲੇ ਸਾਲ ਤਾਂ ਆ ਗਏ ਤੇ ਐਤਕੀ ਕੋਈ ਨਹੀਂ ਆਇਆ ਹੈਗਾ, ਇੰਨੀ ਲੇਟ ਹੋ ਗਏ। ਆਉਣਗੇ ਮੈਨੂੰ ਲੱਗਦਾ ਇਕੱਠੇ ਹੀ ਨੌ ਦਸ ਵਜੇ ਵੱਜਣਗੇ ਹਨਾ।
ਹੋਰ।
ਲੋ ਜੀ, ਹੁਣ ਅਸੀਂ ਕਰਨ ਲੱਗ ਗਏ ਇੱਧਰ ਬ੍ਰੈਡ ਪਕੌੜਿਆਂ ਦੀ ਤਿਆਰੀ ਹੈ। ਇੱਧਰ ਆਲੂ ਹਰ ਪਿਆਜ਼ ਚੀਰ ਤੇ ਤੇ ਇੱਧਰ ਬ੍ਰੈਡ ਲਿਆਏ ਦੋ ਪੈਕਟ, ਬੇਸਣ ਬੇਸਣ ਹੋਰ ਵੀ ਹੈ, ਕਿਉਂਕਿ ਫਿਰ ਕਾਫੀ ਸਮਾਨ ਲੱਗ ਜਾਂਦਾ ਹੈ। ਤੇ ਸ਼ਾਮ ਨੂੰ ਅਸੀਂ ਨਾ ਮੇਲਾ ਦੇਖਣ ਜਾਵਾਂਗੇ, ਢਾਈ ਕੁ ਵਜੇ ਜਾਵਾਂਗੇ। ਯੂਵੀ ਨੇ ਅੱਜ ਛੁੱਟੀ ਮਾਰ ਲਈ, ਕਹਿੰਦਾ ਮੈਂ ਨਹੀਂ ਜਾਂਦਾ ਮੰਮਾ। ਨਿਆਣਿਆਂ ਨੂੰ ਮੇਲੇ ਦਾ ਚਾਅ ਹੁੰਦਾ ਨਾ।
ਹੋਰ।
ਮੇਲਾ ਦੇਖੋ ਅੱਜ ਕੱਲ੍ਹ ਚੋਅ ਬਹੁਤ ਘੱਟ ਗਿਆ ਹਨਾ, ਵੀ ਇੰਨਾ ਰੇਹਾ ਜਿਹਾ ਨਹੀਂ ਹੈਗਾ ਲੋਕਾਂ ਨੂੰ, ਪਰ ਹੈਗਾ ਸਾਨੂੰ ਹੈਗਾ ਹਜੇ, ਕਿਉਂਕਿ ਦੇਖੋ ਬਾਜ਼ਾਰਾਂ 'ਚ ਤਾਂ ਫਿਰ ਆਪਾਂ ਕਿਤੇ ਜਾਂਦੇ ਹਾਂ, ਮੌਲਾਂ 'ਚ ਵੀ ਜਾਂਦੇ ਹਾਂ, ਹਰ ਕਿਤੇ ਜਾਂਦੇ ਆ, ਪਰ ਜਿਹੜਾ ਪਿੰਡ ਦਾ ਛੋਟਾ।
ਅੱਧੀਆਂ ਆਤੀਆਂ ਇਸ ਕਿੱਥੇ ਦੀਆਂ ਆਹ ਤੀਆਂ ਦੇ ਥਾਲ ਚ।
ਲੋ ਜੀ, ਪਹਿਲਾਂ ਮੈਂ ਨਾ ਲੱਗੀ ਆ ਬੇਸਣ ਵਾਲਾ ਆਟਾ ਘੋਲਣ, ਬੇਸਣਾ ਬੇਸਣ ਵਾਲਾ ਆਟਾ, ਬ੍ਰੈਡਾਂ ਵਾਲਾ ਵੇ, ਬ੍ਰੈਡ ਬ੍ਰੈਡਾਂ ਵਾਲਾ ਬੇਸਣ ਘੋਲਣਾ, ਕਿਉਂਕਿ ਇੱਕ ਤਾਂ ਅੱਗ ਹੀ ਨਹੀਂ ਬਲਣੇ ਜਾ ਰਹੀ।
ਬੇਸਣ ਵਾਲਾ ਆਟਾ। ਹਾਂ, ਸੂਚਨਾ ਰੱਬ ਦੇ।
ਫੇਰ ਬੁਝਦੀ ਆ, ਗੋਹੇ ਸਾਰੇ ਗਿੱਲੇ ਪਏ ਨੇ ਨਾ, ਮੀਂਹ ਪੈ ਗਿਆ ਨਾ।
ਗੋਹੇ ਸਲਿਆਬੇ ਲੱਗਦੇ ਨੇ ਮੈਨੂੰ। ਢੋਲਣ ਆ ਗਿਆ।
ਯੂਵੀ ਨੂੰ ਮੇਲੇ ਦਾ ਚੋ ਚੜਿਆ ਪਿਆ, ਖਾਸ ਕਰਕੇ ਛੁੱਟੀ ਦਾ ਰੁੜ ਗਏ ਸਾਰੇ।
ਉਹ ਰੁੜ ਗਏ, ਉਹ ਰੁੜ ਗਏ।
ਆ ਉਹਨਾਂ ਦੇ ਨਿੰਬੂ ਪੀਲੇ ਹੋ ਗਏ,
ਹਾਂ
ਕੱਲ ਦੇਖ ਕੇ ਆਏ ਤੇ ਜਦ ਤਾਂ ਹਰੇ ਲੱਗ ਰਹੇ ਤੇ। ਲੈ ਧੋਲੀ
ਹਾਂ, ਧੋਂਗੀ ਇੱਕ ਉਹ ਆ ਗਈ।
ਹੋਰ ਤਾਂ ਨਹੀਂ ਹੈ।
ਮੈਂ ਸਮਾਨ ਧੋਣ ਵਾਸਤੇ ਉਹ ਕਰਿਆ ਤਾ ਆਹ
ਲਓ ਜੀ, ਢੋਲ ਵਾਲੇ ਆ ਗਏ। ਮੈਂ ਹੁਣੇ ਕਹਿ ਕੇ ਹਟੀ ਸੀ, ਮੈਂ ਅੱਜ ਦੀ ਸਾਡੇ ਢੋਲ ਵਾਲੇ ਨਹੀਂ ਆਏ।
ਲੈ ਫੜਾ।
ਉਹ ਭੱਜ ਗਏ, ਬੁਲਾ ਲਾ ਉਹਨੂੰ।
ਉਹ ਢੋਲੀ ਦੇਖਣ ਵਗ ਨਹੀਂ ਪਾਇਆ, ਪਾਉਂਗੀ ਹਲੇ ਸਮਾਨ। ਢੋਲੀ ਆ ਗਿਆ ਮੈਂ ਕੁਛ
ਢੋਲੀ ਵਾਲਾ ਆ ਗਿਆ। ਕੰਨ ਕੰਨ ਯੂ ਵੀ ਭੱਜ ਗਿਆ, ਦੇਖਿਓ ਯੂ ਵੀ ਆਲੋ ਚੱਲ ਭੱਜ ਗਿਆ। ਮੈਂ ਬ੍ਰੈਡ ਦਾ ਨਾ ਘੋਲ ਤਿਆਰ ਕਰ ਰਹੀ ਹਾਂ, ਵਿੱਚ ਨੂੰ ਨਾ ਅੱਗ ਬੁਝੀ ਜਾ ਰਹੀ ਸੀ। ਬੰਦ ਕਰ।
ਗਏ। ਰਸ ਜਦ ਆ
ਰਸ ਜ਼ਿਆਦਾ ਆ, ਬਸ ਰਹਿਣ ਦੇ ਫਿਰ, ਜ਼ਿਆਦਾ ਨਾ ਪਾਈ, ਖੱਟੀ ਹੋ ਜੂਗੀ ਨਾ।
ਦੋ ਦੋ ਹੀ ਪਾਉਂਗੀ।
ਅੱਜ ਅਸੀਂ ਸਵੇਰੇ ਬਣਾ ਰਹੇ ਹਾਂ, ਅੱਗੇ ਅਸੀਂ ਸ਼ਾਮ ਨੂੰ ਲਾਉਂਦੇ ਹੁੰਦੇ ਆ।
ਸ਼ਾਮ ਨੂੰ ਹਜ਼ਮ ਨਹੀਂ ਆਉਂਦੇ।
ਅੱਜ ਹੁਣ ਚਾਹ ਨਾਲ ਖਾਵਾਂਗੇ, ਚਾਹ ਨਾਲ ਵਧੀਆ ਲੱਗਦੇ ਆ। ਰਾਤ ਨੂੰ ਨਾ ਚਾਹ ਨਾਲ, ਚਾਹ ਕੋਲਡ ਡਰਿੰਕ ਨਾਲ ਹੁਣ ਹਾਂ ਸਾ ਟਾਈਮ ਤਾਂ ਘੱਟੇ ਹੋਇਆ।
ਮੈਨੂੰ ਲੱਗਦਾ ਹਾਲੇ ਤਾਂ ਸਾਢੇ ਕੁ ਅੱਠ ਹੋਏ ਹੋਣੇ। ਹਾਂ, ਆਪ ਕੰਮ ਫਿਰ ਹੋਰ ਕੰਮ ਹੈ ਨੀ ਤੇ ਝਾੜੂ ਪੋਚੇ ਨੇ ਤਾਂ ਅੱਜ ਫਟਾਫਟ ਕਰ ਲਿਆ।
ਦੁਬਾਰਾ ਲੋਕ ਔਨ ਕਰਕੇ ਨਾ ਲੋਕ ਖੋਲ ਦੁਬਾਰਾ। ਮੈਂ ਵੀ ਕਰਿਆ ਤਾਂ ਉਦਣ।
ਲੋਕ ਖੁੱਲੇ ਕਿਵੇਂ? ਆਹ ਸਾਈਡ ਵਾਲਾ ਬਟਨ ਦੱਬ ਕੇ।
ਹਾਂ, ਮੇਰਾ ਵੀ ਇਹੀ ਬੰਦ ਹੋਇਆ ਤਾਂ ਉਦਣ,
ਸੁੱਚ ਆਫ ਕਰਕੇ ਨਾ ਦੁਬਾਰੇ।
ਫਿਰ ਰਜਿੰਦਰ ਕੋਲ ਭੇਜਿਆ ਤਾਂ ਉਹ ਕਹਿੰਦਾ ਆਪੇ ਠੀਕ ਹੋ ਜਾਊਗਾ, ਔਨ ਹੋ ਜਾਊਗਾ ਦੁਬਾਰਾ। ਇਹ ਆਈਫੋਨਾਂ ਦਾ ਨਾ ਹੀ ਸਿਆਪਾ ਹੈ, ਵਿੱਚ ਨੂੰ ਪਤਾ ਨਹੀਂ ਕਿਆ ਬਿਮਾਰ ਜੇ ਹੋ ਜਾਂਦੇ ਨੇ ਇਹ, ਕਿਉਂਕਿ ਨਾ ਵੀਡੀਓ ਦਾ ਕੰਮ ਹੁੰਦਾ ਜਿਹੜਾ ਉਹ ਜ਼ਿਆਦਾ ਹੁੰਦਾ ਹਨਾ, ਉਹਦੇ ਕਰਕੇ ਫੋਨ ਤੇ ਜ਼ਿਆਦਾ ਅਸਰ ਪੈਂਦਾ।
ਹੋਰ
ਜੇ ਆਪਾਂ ਮੇਰਾ ਹੋ ਗਿਆ ਤਾਂ ਉਦਣ, ਫਿਰ ਤੇਰੇ ਵਾਲਾ ਦੇ ਦਿੱਤਾ ਫਿਰ ਵਿੱਚ ਨੂੰ ਇੱਕ ਕਲਿੱਪ ਬਣਾਉਣ ਵਾਸਤੇ ਨੇੜੇ ਹੀ ਲਿਆ।
ਨਾ ਪਹਿਲੀ ਵਾਰ ਹੋਇਆ, ਅੱਗੇ ਮੇਰਾ ਕਦੇ ਵੀ ਨਹੀਂ ਹੋਇਆ। ਚਾਰਜ ਲਾ ਕੇ ਦੇਖਾਂ।
ਹਾਂ, ਲੇਖ ਚਾਰਜ ਲਾ ਕੇ ਕੋਲ ਚਾਰਜ ਚੱਕ ਲਿਆ ਉਰੇ। ਲੋ ਜੀ, ਇੰਨੇ ਮੈਂ ਤੇਲ ਗਰਮ ਹੋ ਰਿਹਾ ਸੀ ਉਧਰ, ਵਿੱਚ ਨੂੰ ਨਾ ਮਨਦੀਪ ਦਾ ਫੋਨ ਖੜ ਗਿਆ ਤਾਂ ਇਸ ਕਰਕੇ ਉਹ ਚੈੱਕ ਕਰ ਰਹੀ ਹੈ, ਦੁਬਾਰੇ ਖੋਲੂਗੀ। ਐਵੇਂ ਨਾ ਵਿੱਚ ਨੂੰ ਸਾਡੇ ਫੋਨ ਹੋ ਜਾਂਦੇ ਨੇ ਵਲੌਗਸ ਕਾਰਨ, ਕਿਉਂਕਿ ਇਹਨਾਂ ਨੂੰ ਜ਼ਿਆਦਾ ਉਹ ਚਾਹੀਦਾ ਹੁੰਦਾ ਨਾ, ਤਾਂ ਸਪੇਸ ਵੀ ਬਹੁਤ ਛੇਤੀ ਭਰਦੀ। ਹੋ ਗਿਆ ਹੁਣ। ਦੇਖੋ ਬ੍ਰੈਡ ਬਣ, ਬ੍ਰੈਡ ਨਾ ਸਾਡੇ ਫੇਵਰਟ ਹੈ, ਸਮੋਸੇ ਸਾਨੂੰ ਜਮਾ ਪਸੰਦ ਨਹੀਂ ਹੈਗੇ, ਬ੍ਰੈਡ ਸਾਨੂੰ ਬਹੁਤ ਪਸੰਦ ਹੈ।
ਹਾਲੇ ਤਾਂ ਪੌਣੇ ਨੌ ਹੋਏ ਨੇ।
ਚੱਲ ਗਿਆ, ਮੈਂ ਕਿਹਾ ਤਾਂ ਨਾ ਚੱਲ ਜੂਗਾ, ਚੱਲ ਜਾਂਦਾ ਇਹ।
ਹਾਂ,
ਉਹ ਮੇਰਾ ਵੀ ਹੋ ਗਿਆ ਤਾਂ ਉਦਣ,
ਸਿਰ ਕਰਨੇ ਖੜ ਜਾ ਮਾੜਾ।
ਜਾਂ ਖੁੱਲ ਜਾਂਦਾ ਫਿਰ ਠੀਕ ਹੋ ਜਾਂਦਾ।
ਲੈ
ਬੈਟਰੀ ਤਾਂ ਠੀਕ ਆ ਪਰ ਫੁੱਲ ਹੈ।
ਅੱਜੇ ਹੋਇਆ ਨਾ, ਫੁੱਲ ਆ ਬੈਟਰੀ ਤਾਂ।
ਠੀਕ ਆ, ਚੱਲ ਆ ਜਾ ਹੁਣ।
ਆਰਾਮ ਚ ਕੱਢੂੰਗੀ।
ਇਹ ਹੁਣ ਗੱਬੇ ਤੇ ਕੱਟੀ ਜਾਣੇ ਨਾ, ਆਹ ਥਾਲ ਚ ਕੱਢੂੰਗੀ ਫਿਰ ਪਰਾਤ ਚ।
ਕੱਟ ਕੱਟ ਕੇ ਰੱਖੀ ਜਾਊਂਗੀ।
ਹਾਂ,
ਮੈਂ ਚਾਕੂ ਲਿਆਉਣੀ ਭੁੱਲ, ਮੈਂ ਅੰਦਰ ਲੈ ਗਈ ਤੀ ਨਿੰਬੂ ਕੱਟਣ ਨੂੰ।
ਚਾਕੂ ਮੈਂ ਲਿਆਈ ਐ ਨਾ, ਉਹ ਪੀਲਾ ਆ।
ਕੋਈ ਕੋਈ ਮੈਂ ਲਿਆਉਂਦੀ ਹਾਂ, ਠੰਡੇ ਹੋ ਜਾਣਗੇ ਥੋੜੇ ਜਿਹੇ, ਨਾਲੇ ਗਰਮ ਗਰਮ ਤਾਂ ਕੱਟੇ ਵੀ ਨਹੀਂ ਜਾਂਦੇ।
ਹਾਂ, ਮੈਂ ਲੈ। ਸਾਡੇ ਬ੍ਰੈਡ ਬਣਨੇ ਹੋ ਗਏ ਸ਼ੁਰੂ। ਸਾਡਾ ਅਸੀਂ ਐਤਕੀ ਮੇਲਾ ਆਪਦਾ ਅਸੀਂ ਮੇਲੇ ਪਰ ਤੇ ਨਹੀਂ ਲਿਆਂਦੇ ਹੈਗੇ, ਕਿਉਂਕਿ ਨਾ ਉੱਥੇ ਆਟਾ ਕਣਕ ਦਾ ਬਹੁਤ ਪਾਉਂਦੇ ਨੇ ਹਨਾ।
ਹੋਰ ਵਧੀਆ ਨਹੀਂ ਜਾਂਦੇ।
ਰਾਤ ਮਾਸ ਨਾ ਮਾਸੜ ਕਹਿੰਦਾ ਹਰ ਕਹਿੰਦਾ ਮੇਰੇ ਪਕੌੜੇ ਖਾ ਕੇ ਢਿੱਡ ਦੁਖਣ ਲੱਗ ਗਿਆ ਹੈ। ਮਾਸੀ ਕਹਿੰਦੀ ਨਾਲੇ ਸਹੁਰਿਆਂ ਦੇ ਖਾ ਲੈ, ਨਾਲੇ ਕਹਿੰਦਾ ਮੇਰਾ ਢਿੱਡ ਦੁਖਦਾ।
ਮੈਂ ਗੋਹਾ ਲਾਵਾਂ ਹੋਰ ਅੱਗ ਘੱਟ ਗਈ।
ਆਟਾ ਦਾ ਮੇਲੇ ਦੇ ਪਕੌੜਿਆਂ 'ਚ ਨਾ ਆਟਾ ਕਣਕ ਦਾ ਜ਼ਿਆਦਾ ਹੁੰਦਾ, ਕਿਉਂਕਿ ਇਹ ਮੇਲਿਆਂ ਦਾ ਸੀਜ਼ਨ ਹੈ ਹਨਾ। ਫਿਰ ਉਹ ਹੁਣ ਕੱਚੇ ਪੱਕੇ ਜਿਹੇ ਹੁੰਦੇ ਆ ਨੇ, ਸਮਾਨ ਵਧੀਆ ਨਹੀਂ ਹੁੰਦਾ।
ਉਹ ਵੀ ਕੱਚੇ ਪੱਕੇ ਜਿਹੇ ਆਲੂ ਹੁੰਦੇ ਨੇ।
ਇਸ ਅਸੀਂ ਤਾਂ ਕਦੇ ਵੀ ਨਹੀਂ ਲਿਆਏ ਮੁੱਲ ਦੇ, ਸਿਰਫ ਜਲੇਬੀਆਂ ਹੀ ਲਿਆਉਂਦੇ ਆ। ਇੱਕ ਦੂਏ ਨਾਲ ਜੁੜ ਰਹੇ ਨਾ। ਬ੍ਰੈਡ ਪਾਉਂਦੇ ਆ ਨਾ, ਡਰ ਬਹੁਤ ਲੱਗਦਾ ਏ ਕਿਉਂਕਿ ਹੋਰ ਉਦਣ ਵੀ ਮੈਂ ਉਹ ਪਤਲਾ ਹੈ ਨਾ, ਇਹ ਮੋਟਾ ਚੱਕ ਲਿਆ ਆ।
ਇਹ ਚਿਮਟਾ ਦਾ ਇੱਧਰ ਵਾਲਾ ਲੈ ਕੇ ਆਣਾ ਤੈਨੇ। ਹਾਂ, ਮੋਟਾ ਚੱਕਰ ਨਹੀਂ ਜਾਂਦਾ।
ਫਿਰ ਬ੍ਰੈਡ ਪਾਣੇ ਨਾ ਬਹੁਤ ਔਖੇ ਆ। ਪਕੌੜੇ ਤਾਂ ਹਜੇ ਮੈਂ ਪਾ ਲੈਂਦੀ ਆ, ਗੁਲਗੁਲੇ ਪਾ ਲੈਂਦੀ ਆ।
ਪਕੌੜੇ ਸੌਖੇ ਨੇ।
ਬ੍ਰੈਡ ਜਦ ਇੱਕ ਕਚੌਰੀ ਇੱਕ ਬ੍ਰੈਡ, ਉਹ ਮੇਰੇ ਤੇ ਜਮਾ ਹੱਥ ਨਹੀਂ।
ਇਹ ਭਾਰੀ ਹੁੰਦੇ ਨਾ, ਛੁੱਟੇ ਮਾਰਦੇ ਨੇ।
ਹੋਰ ਐ ਫਿਰ ਉੱਪਰ ਪੈਂਦੇ ਨੇ। ਮੇਰੇ ਤਾਂ ਪਹਿਲਾਂ ਹੀ ਉਰੇ ਜਲਨ ਹੋ ਰਹੀ ਹੈ, ਮਾਸ ਛਿੱਲਿਆ ਹੋਇਆ।
ਚਟਨੀ ਵਧੀਆ ਬਣੀ ਆ ਨਾ ਉਹਦੀ।
ਹਾਂ, ਵਧੀਆ ਬਣੀ ਆ ਬਈ।
ਭੁੱਖ ਲੱਗ ਰਹੀ ਹੁਣ ਤੁਹਾਨੂੰ?
ਹੈ ਟਾਈਮ ਹੋ ਗਿਆ, ਟਾਈਮ ਹੋ ਗਿਆ ਨਾ।
ਭੁੱਖ ਲੱਗ ਰਹੀ ਆ। ਟਾਈਮ ਹੋ ਗਿਆ।
ਇਸ ਟਾਈਮ ਮੈਂ ਤਾਂ ਰੋਟੀ ਹਜੇ ਫਿਰ ਵੀ ਛੇਤੀ ਖਾ ਲੈਂਦੀ ਆ ਥੋੜੀ ਜਿਹੀ, ਛੇਤੀ ਖਾ ਲੈਂਦੀ ਆ ਮੈਂ।
ਤੁਸੀਂ ਛੇਤੀ ਖਾ ਲੈਂਦੇ ਹੋ।
ਫਿਰ ਮੈਨੂੰ ਐ ਹੁੰਦਾ ਕਈ ਵਾਰ ਲੇਟ ਹੋ ਜਾਂਦੀ ਹੈ, ਕਈ ਵਾਰ ਛੇਤੀ।
ਹਾਲੇ ਤਾਂ ਨੌ ਵੀ ਨਹੀਂ ਵੱਜੇ, ਮੈਂ ਤਾਂ ਲੇਟੇ ਖਾਂਦੀ ਹੁੰਦੀ ਆ।
ਹਾਂ, ਤੂੰ ਤਾਂ ਲੇਟ ਖਾਂਦੀ ਆ, ਤੂੰ ਕੰਮ ਨਿਬੇੜ ਕੇ ਖਾ ਲੈਂਦੀ ਆ ਸਾਰਾ, ਕਿਉਂਕਿ ਫਿਰ ਮੈਂ ਬਾਅਦ ਚ ਨਿਬੇੜਦੀ ਆ।
ਹਾਂ, ਕੰਮ ਨਿਬੇੜ ਕੇ ਖਾਂਦੀ ਆ ਮੈਂ।
ਕਿੰਨਾ ਸੋਹਣਾ ਬ੍ਰੈਡ ਹੈ। ਆਪਣਾ ਫੇਵਰੇਟ ਬ੍ਰੈਡ ਹੀ ਹੈ ਨਾ।
ਕਿੰਨੀ ਸੋਹਣੀ ਆ। ਹੋਰ
ਮੈਂ ਪਹਿਲਾਂ ਦੱਸ ਕੇ ਹਟੀ ਆ ਵੀ ਸਾਡੇ ਦਰਾਣੀ ਜਠਾਣੀ ਦੇ ਫੇਵਰੇਟ ਬ੍ਰੈਡ ਹੀ ਹੈ। ਸਮੋਸੇ ਸਮੋਸੇ ਦਾ ਤਾਂ ਨਾਮ ਲੈਣ ਨੂੰ ਵੀ ਜੀ ਨਹੀਂ ਕਰਦਾ।
ਬ੍ਰੈਡ ਵਧੀਆ ਲੱਗਦੇ ਨੇ। ਅੱਕ ਗਏ ਹੁਣ ਤਾਂ ਸਮੋਸੇ ਖਾ ਖਾ ਅਸੀਂ।
ਘਰ 'ਚ ਕੋਈ ਵੀ ਨਹੀਂ ਸੁਣਨਾ ਚਾਹੁੰਦਾ ਸਮੋਸਿਆਂ ਦਾ ਨਾਮ।
ਨਾ, ਸਾਰੇ ਬੋਰ ਹੋ ਗਏ।
ਬੋਰ ਹੋ ਗਏ ਮੈਨੂੰ ਲੱਗਦਾ।
ਕਿਉਂਕਿ ਜਿਹੜੇ ਵੀ ਆਪਣੇ ਹੁਣ ਛੋਟੇ ਮੋਟੇ ਫੰਕਸ਼ਨ ਹੁੰਦੇ ਤੇ ਆਪਾਂ ਸਾਰੇ ਸਮੋਸੇ ਖਾਂਦੇ ਤੇ।
ਆਪਣੇ ਆਪਣੇ ਸਬਸਕ੍ਰਾਈਬਰ ਨੂੰ ਵੀ ਪਤਾ ਲੱਗ ਗਿਆ ਵੀ ਇਹਨਾਂ ਨੂੰ ਸਮੋਸੇ ਪਸੰਦ ਨੇ, ਕਿਉਂਕਿ ਆਪਾਂ ਹਰ ਵੀਡੀਓ 'ਚ ਬੋਲਦੇ ਆ ਜਾਂ ਖਾਣੇ ਦੀ ਗੱਲ। ਹੁਣ ਲੱਕੜ ਲਾਏ ਤੇ ਅੱਗ ਟਿਕਦੀ ਹੈ।
ਮਿੰਟ ਚ ਮਿੰਟ ਚ ਚੱਲ ਵੀ ਗਈ ਮੋਟਰ।
ਚੱਲ ਗਈ, ਚੱਲ ਗਈ ਮੋਟਰ।
ਹਾਂ, ਉਹ ਤਾਂ ਸਟਾਰਟਰ ਚ ਨੁਕਸ ਤਾ।
ਸਾਡੀ ਮੋਟਰ ਰੁਕ ਗਈ ਸੀ ਪਹਿਲਾਂ ਵੀ ਸਟਾਰਟਰ 'ਚ ਫੁੱਕਿਆ ਨਾ।
ਸਟਾਰਟਰ ਫੁੱਕ ਗਿਆ ਤਾ। ਵਿੱਚ ਤੇ ਫੁੱਕ ਗਿਆ ਹੋਣਾ ਕੋਈ ਉਹ।
ਟੈਨਸ਼ਨ ਠੀਕ ਵੀ ਉਹ ਕਰਤਾ।
ਲੋ ਜੀ, ਬ੍ਰੈਡਾਂ ਦਾ ਸਾਡਾ ਕੰਮ ਹੋ ਗਿਆ ਸਮਾਪਤ। ਬ੍ਰੈਡ ਆਹੀ ਰਹਿ ਗਏ ਬਸ, ਪਰਾਤ ਸਾਡੀ ਭਰ ਗਈ ਤੇ ਉਧਰ ਆਹ ਆਹ ਪਕੌੜਿਆਂ ਦਾ ਸਮਾਨ ਤਿਆਰ ਹੋ ਰਿਹਾ ਏ।
ਪਕੌੜੇ
ਹੁਣ ਪਕੌੜੇ ਬਣਾਉਣੇ ਆ ਬਸ ਇਹ ਤੋਂ ਬਾਅਦ ਨਾਲ ਦੀ ਨਾਲ।
ਮੈਂ ਅੰਦਰ ਚਾਹ ਧਰ ਦੂੰਗੀ ਫਿਰ।
ਹਾਂ, ਫਿਰ ਅੰਦਰ ਚਾਹ ਧਰਦੀ ਹਨਾ, ਫਿਰ ਆਪਣੇ ਬ੍ਰੈਡ ਪਕੌੜੇ ਫਿਰ ਨਾਲੇ ਲੈ ਜਾਣਗੇ ਹਨਾ, ਨਾਲੇ ਗਰਮ ਗਰਮ ਵਧੀਆ।
ਜਦੀ ਖਾ ਲੈਣਗੇ ਸਾਰੇ। ਹੂੰ।
ਗਰਮ ਗਰਮ ਖਾਣ ਖਾਤਰ ਤਾਂ ਅਸੀਂ ਸਵੇਰੇ ਬਣਾਏ ਆ, ਨਹੀਂ ਸ਼ਾਮ ਨੂੰ ਤਾਂ ਠੰਡੇ ਖਾਂਦੇ, ਠੰਡੀ ਚੀਜ਼।
ਠੰਡੇ ਨਹੀਂ ਵਧੀਆ ਲੱਗਦੇ। ਉਹ ਫਿਰ ਐ ਚਾਰ ਪੰਜ ਵਜੇ ਬਣਾਉਂਦੇ ਆ, ਫਿਰ ਖਾਂਦੇ ਤਾਂ ਅੱਠ ਨੌ ਵਜੇ ਨੇ।
ਹੂੰ ਅੱਜ ਨਾ ਮੇਰੇ ਪਹਿਲਾਂ ਯਾਦ ਆ ਚੌਲਾਂ ਦਾ ਆਟਾ ਪਾਉਣ ਨੂੰ, ਮੈਂ ਚੌਲਾਂ ਦਾ ਆਟਾ ਭੁੱਲ ਗਈ ਰਹਿੰਦੀ, ਭੁੱਲ ਗਈ, ਮੇਰੇ ਯਾਦ ਹੀ ਨਹੀਂ ਰਿਹਾ ਵੀ ਚੌਲਾਂ ਦਾ ਆਟਾ ਮੰਗਾ ਲਾਂ।
ਫਿਰ ਕੱਲ ਮੰਗਾਣਾ ਤਾਂ ਆਪਾਂ। ਓਕੇ, ਉਹਨਾਂ ਕ੍ਰਿਸਪੀ ਜਿਹੇ ਹੋ ਜਾਂਦੇ ਨੇ।
ਉਹਦੇ ਨਾਲ ਕ੍ਰਿਸਪੀ ਹੁੰਦੀ ਹੈ ਬਹੁਤ। ਇਹ ਇਹ ਨਾ ਜਿਹੜਾ ਬੇਸਣ ਹੁੰਦਾ, ਇਹ ਫੁੱਲ ਮਜ਼ਾ ਰਹਿੰਦਾ ਲੱਗਿਆ ਹੋਇਆ ਹੈ ਨਾ ਜਿਹੜਾ।
ਫਿਰ ਇਹ ਢਿੱਲੇ ਜਿਹੇ ਪੈ ਜਾਂਦੇ ਨੇ ਬਾਅਦ ਚੋਂ।
ਹਾਂ, ਨਹੀਂ ਤਾਂ ਦੇਖੋ ਜਿਵੇਂ ਢਿੱਲੇ ਜਿਹੇ ਪੈ ਗਏ, ਇਦਾਂ ਨਹੀਂ ਪੈਂਦੇ ਜੇ ਚੌਲਾਂ ਦਾ ਆਟਾ ਪਾ ਲਈਏ।
ਹੂੰ।
ਯਾਦ ਹੀ ਨਹੀਂ ਰਿਹਾ, ਦਿਮਾਗ ਚੋਂ ਨਿਕਲ ਗਿਆ।
ਹੋਰ।
ਚਲ ਜਿੱਦਣ ਦੂਈ ਵਾਰ ਬਣਾਵਾਂਗੇ, ਉੱਤੇ ਮੰਗਾ ਲਾਂਗੇ ਪਹਿਲਾਂ ਹੀ, ਹਨਾ।
ਹਾਂ ਹਾਂ। ਕਦੇ।
ਲੋ ਜੀ, ਅੱਧੇ ਬ੍ਰੈਡ ਵਿੱਚ ਪਏ ਆ। ਫਿਰ ਮੈਂ ਨਾਲ ਦੀ ਨਾਲ ਨਾ ਪਕੌੜੇ ਲੱਗ ਗਈ ਵੀ ਛੇਤੀ ਸਾਡਾ ਕੰਮ ਨਿਬੜੇ।
ਹਾਂ, ਪਤਾ ਨਹੀਂ।
ਟਾਈਮ ਹੋ ਗਿਆ ਸਾਢੇ ਨੌ ਦਾ। ਸਿਰ ਦੁਖਣ ਲੱਗ ਜਾਂਦਾ ਤੇਲ ਵਾਲੀ ਜਗ੍ਹਾ, ਤੇਲ ਤਲੀ ਦੀ ਚੀਜ਼ ਬਣਾ ਬਣਾ ਕੇ,
ਬਸ ਐਂ ਤਿਆਰ ਕਰਕੇ ਦਿੱਤਾ।
ਡਕਾਰ ਵੀ ਆਉਣ ਲੱਗ ਜਾਂਦੇ ਨੇ ਖਾਲੀ ਦੀ।
ਬੇਸਣ ਦੀ ਤਾਂ ਲੋੜ ਨਹੀਂ ਫਿਰ ਨਾ।
ਨਹੀਂ ਨਹੀਂ, ਬੇਸਣ ਦੀ ਹੁਣ ਕੋਈ ਕਿਸੇ ਸਮਾਨ ਦੀ ਲੋੜ ਨਹੀਂ ਹੈ, ਬਸ ਕੰਮ ਤਾਂ ਖਤਮ ਹੋ ਗਿਆ ਆਪਣਾ।
ਮੈਂ ਤਾਂ ਅੱਧੇ ਜਿਹੇ ਬਣ ਜਾਂਦੇ, ਫਿਰ ਚਾਹ ਧਰ ਆਉਂਗੀ।
ਹਾਂ, ਜਦ ਅੱਧੇ ਜਿਹੇ ਬਣ ਗਏ, ਚਾਹ ਧਰੀ, ਫਿਰ ਸਾਰੇ ਇਕੱਠੇ ਖਾ ਲਾਂਗੇ।
ਖਾ ਲੈਣਗੇ। ਉਹ ਬ੍ਰੈਡ ਤਾਂ ਕੱਢ ਦੋ।
ਕੱਢਦੀ ਆ, ਪਾਉਂਦੀ ਆ।
ਕੱਢ ਦੋ।
ਪਕੌੜਾ ਵੀ ਇੱਕ ਨਾਲ ਪੱਕ ਗਿਆ।
ਤੇਲ ਗਰਮ ਕਰ ਲਓ, ਪਕੌੜੇ ਛੇਤੀ ਪੱਕਦੇ ਨੇ।
ਹਾਂ, ਹੁਣ ਖਾਵਾਂਗੇ ਚਾਹ ਨਾਲ ਗਰਮ ਗਰਮ ਪਕੌੜੇ। ਆ ਜਾਓ ਤੁਸੀਂ ਵੀ ਖਾ ਲਓ, ਪਰ ਫੋਨ ਚ ਨੂੰ ਆ ਨਹੀਂ ਸਕਦੇ ਹਨਾ।
ਹੋਰ।
ਬਹੁਤ ਸਾਰੇ ਮੰਗਦੇ ਨੇ ਵੀ ਸਾਨੂੰ ਵੀ ਦੇ ਦਿਓ, ਹੁਣ ਐ ਨਹੀਂ
ਉਹ ਭੱਜ ਗਿਆ ਤਾਂ, ਭੱਜ ਗਿਆ।
ਨਾ ਹੁਰੀ ਆ ਭੱਜਦਾ ਨਹੀਂ ਇੱਲੇ ਕਿਆ ਹੁੰਦਾ।
ਇੱਲੇ ਇੱਲੇ ਇੱਲੇ। ਦੋ ਬ੍ਰੈਡ ਤਾਂ ਖਾਇਆ ਆ।
ਸ਼ੁਕਰ ਕਰ ਵੀ ਤੇਰੀ ਛੁੱਟੀ ਵੱਜ ਗਈ।
ਆਹੋ।
ਹਾਂ, ਨਹੀਂ ਛੁੱਟੀ ਨਹੀਂ ਇਹਦੀ ਮਾਰਨ ਦੇਣੀ ਤੀ।
ਮੇਲੇ ਦੀ ਉਹਦੇ ਨਾਲ ਵੱਜ ਗਈ। ਆਏ ਮੇਲੇ ਦੇ ਬਹਾਨੇ ਨਾਲ ਵੱਜ ਗਈ।
ਮੇਲੇ ਦੇ ਬਹਾਨੇ ਨਾਲ ਵੱਜ ਗਈ। ਉਹ ਵੀ ਕਹਿਣ ਲੱਗ ਗਿਆ ਮੈਂ ਛੁੱਟੀ ਮਾਰਨੀ ਮੰਮਾ, ਛੁੱਟੀ ਮਾਰਨੀ, ਫਿਰ ਮੈਨੂੰ ਤਰਸ ਜਾ ਆ ਗਿਆ।
ਫਿਰ ਸਾਨੂੰ, ਹਾਂ, ਮੈਂ ਵੀ ਇਹੀ ਕਹਿਣ ਲੱਗੀ ਸੀ, ਸਾਨੂੰ ਤਰਸ ਆ ਗਿਆ ਫਿਰ।
ਹੋਰ ਤਰਸ ਆ ਗਿਆ ਸਾਨੂੰ ਫਿਰ ਵੀ ਐਵੇਂ ਆ, ਚੱਲ ਇੱਕ ਛੁੱਟੀ ਹੈ।
ਧਰ ਦੋ ਇਹਨੂੰ ਪਕੌੜੇ।
ਨਹੀਂ ਅਸੀਂ ਦੋਨੇ ਕਹਿ ਰਹੀ ਤੇ ਛੁੱਟੀ ਨਹੀਂ ਮਰਾਣੀ, ਤਿੰਨ ਵਜੇ ਲੈ ਕੇ ਜਾ, ਤਿੰਨ ਵਜੇ ਹੀ ਜਾਣਾ ਸੀ ਮੇਲੇ ਤੇ। ਗਰਮ ਪਏ ਆ, ਪਲੇਟ ਕਰੀ ਮੜੀ ਨੇੜੇ।
ਗਰਮ ਨੇ। ਇਹਦੀ ਪਲੇਟ ਦੇ ਹਾਲਤ ਤਾਂ ਦੇਖ ਲਓ।
ਲਬੇੜੀ ਬੈਠਾ ਸਾਰੀ, ਸੌਸ ਵੀ ਨਹੀਂ ਐ ਨਹੀਂ ਵੀ ਕੌਲੀ ਚ ਪਾ ਲਾਂ।
ਲਬੇੜੀ ਬੈਠਾ ਸਾਰੀ।
ਕਿੰਨੇ ਕੁ ਪਾਵਾਂ? ਬਸ ਬਹੁਤ ਹੈ, ਬਹੁਤ ਹੈ, ਬਹੁਤ ਹੈ।
ਬਹੁਤ ਨੇ, ਬਹੁਤ ਨੇ। ਮੇਲੇ 'ਚ ਵੀ ਇੰਨੇ ਫਿਰ ਕਹਿ ਰਹੇ ਮੈਂ ਖਾਣੇ ਨੇ।
ਢਿੱਡ ਖਾਲੀ ਰੱਖ। ਦੇਖੀ ਕਿਆ ਪਿੱਛੇ ਗੇਰ ਲੇਗਾ।
ਮੈਂ ਤੇ ਸ਼ੌਕ
ਲਓ ਜੀ, ਮੈਂ ਸਮਝੀ ਵੀ ਮੈਂ ਕਹਿਣ ਲੱਗੀ ਤੀ ਸਾਰਿਆਂ ਨੂੰ ਵੀ ਸਾਡਾ ਹੋ ਗਿਆ ਕੰਮ ਖਤਮ।
ਹਾਂ।
ਥੱਲੇ ਆ ਤਾਂ ਦਿਖਿਆ ਨਹੀਂ ਮੈਨੂੰ,
ਆ ਬੇਸਣ ਬਚ ਗਿਆ ਸੀਗਾ, ਫਿਰ ਮੈਂ ਇੱਕ ਪਿਆਜ਼ ਕੱਟ ਕੇ ਪਾਤਾ ਜੀ।
ਸਰ ਦੁਖਣ ਲੱਗ ਗਿਆ।
ਤੁਹਾਡਾ ਕੰਮ ਖਤਮ ਨਹੀਂ ਹੋਣ ਦੇਣਾ ਮੈਂ।
ਮੇਰੀ ਦਰਾਣੀ ਮੇਰਾ ਕੰਮ ਵਧਾਈ ਜਾਂਦੀ ਹੈ,
ਆ ਫਿਰ ਜਿਹੜਾ ਹੁਣ ਕੈਮਰਾਮੈਨ ਬਣਿਆ ਹੋਇਆ
ਆਪ ਤਾਂ ਵਲੌਗ ਬਣਾਈ ਜਾਂਦੀ ਹੈ, ਮੇਰਾ ਸਿਰ ਮੇਰਾ ਸਿਰ ਦੁਖਣਾ ਵਧਾਈ ਜਾਂਦੀ ਹੈ।
ਆ ਵੀ ਜ਼ਰੂਰੀ ਆ।
ਬਲੌਗ ਵੀ ਫਿਰ ਦੇਖਣਗੇ ਕਿਵੇਂ ਆਪਣੇ ਦਰਸ਼ਕ।
ਕਦੇ ਆ ਕਹਿੰਦੀ ਮੇਰੇ ਫੇਵਰੇਟ ਪਕੌੜੇ ਬਣਾ ਦਿਓ, ਪਿਆਜ਼ ਵਾਲੇ ਗੋਲ ਗੋਲ।
ਦਰਸ਼ਕ ਹਾਂ, ਮੈਨੂੰ ਪਸੰਦ ਨੇ ਆ।
ਤੈਨੂੰ ਵੀ ਪਸੰਦ ਹੈ, ਮੈਨੂੰ ਵੀ। ਸਾਡੀ ਨਾ ਜਿਹੜੀ ਪਸੰਦ ਆ ਉਹ ਜ਼ਿਆਦਾਤਰ ਇੱਕ ਦੂਜੇ ਨਾਲ ਬਹੁਤ ਮਿਲਦੀ ਆ।
ਮਿਲਦੀ ਆ।
ਸਾਡੇ ਕੰਮ ਵੀ ਇੱਕ ਦੂਜੇ ਨਾਲ ਬਹੁਤ ਮਿਲਦੇ ਆ, ਖਾਣ ਪੀਣ ਦਾ ਸਮਾਨ ਵੀ ਬਹੁਤ ਸਾਡਾ ਇੱਕ ਦੂਜੇ ਨਾਲ ਮਿਲਦਾ।
ਤਾਂ ਹੀ ਤਾਂ ਪਸੰਦ ਕਰਦੇ ਆਪਾਂ ਨੂੰ।
ਤਾਂ ਹੀ ਪਸੰਦ ਕਰਦੇ ਆ। ਸਾਡਾ ਖਾਣਾ ਪੀਣਾ ਵੀ ਸੇਮ ਹੈ, ਜਿੱਦਾਂ ਦੀਆਂ ਇਹਨੂੰ ਚੀਜ਼ਾਂ ਉਦਾਂ ਦੀਆਂ ਮੈਨੂੰ ਪਸੰਦ ਆ, ਹਨਾ, ਐਵੇਂ ਹੀ ਬਸ।
ਪਰਾਂਤਾ ਤਾਂ ਉਰੀ ਭਿਓ ਦਾਂਗੇ।
ਹੈ।
ਪਰਾਂਤਾ ਉਰੀ ਭਿਓ ਦਾਂਗੇ ਬਾਰੇ।
ਲੋ
ਪੁੱਤ ਲੈ ਜਾ।
ਖਾ ਬੇਬੀ, ਖਾ ਕੇ ਦੱਸੀ ਮੈਂ ਵਧੀਆ ਬਣਾਏ ਨੇ ਪਕੌੜੇ, ਬ੍ਰੈਡ ਪਕੌੜੇ। ਕੈੜੇ ਤਾਂ ਨਹੀਂ ਹੈ?
ਨਾ, ਵਧੀਆ ਬਣੇ ਨੇ, ਕਰਕੇ ਬਣੇ ਨੇ।
ਵਧੀਆ ਹੈ? ਠੀਕ ਹੈ। ਦੇ ਤੇ ਭੱਜ ਗਿਆ। ਸਾਰਿਆਂ ਦੇ ਪਕੌੜੇ ਬਣ ਰਹੇ ਆ, ਸਾਰਿਆਂ ਦੇ ਆਲੇ ਦੁਆਲੇ ਦੇ ਖੁਸ਼ਬੂ ਆ ਰਹੀਆਂ ਹੈ, ਉਹ ਵੀ ਖੁਸ਼ਬੂ ਆ ਰਹੀਆਂ। ਅਸੀਂ ਤਾਂ ਬਣਾ ਕੇ ਖਾ ਕੇ ਵਿਹਲੇ ਹੋ ਗਏ, ਧੁੱਪ ਚੜ ਗਈ ਬਾਹਰ। ਵੀ ਉਰੀ ਰੱਖ ਗਿਆ ਗਲਾਸ। ਲੋ ਜੀ, ਅਸੀਂ ਮੇਲੇ ਨੂੰ ਹੋ ਗਏ ਤਿਆਰ ਸ਼ਿਆਰ। ਆ ਬੱਬੂ ਵੀ ਹੋ ਗਿਆ, ਬੱਬੂ ਦਾ ਡਾਇਪਰ ਲੈਣਾ ਰਹਿ ਗਿਆ ਬਸ, ਬਾਕੀ ਅਬੂ ਤਿਆਰ ਹੈ। ਤੋਤਾ ਫਰੀ ਪੈਰਟ ਬਣ ਗਿਆ। ਇਹਨੂੰ ਸੰਗ ਲੱਗਣ ਲੱਗ ਗਈ ਵੀਡੀਓ ਤੋਂ। ਆ ਦੇ ਕੱਦਾ ਮੇਰੇ ਪਿੱਛੇ ਪਿੱਛੇ ਫਿਰ ਰਿਹਾ ਏ ਵੀ ਮੰਮਾ ਨੇ ਕੱਪੜੇ ਪਾ ਲਏ, ਵੀ ਮੰਮਾ ਕਿੱਥੇ ਜਾਊਗੀ। ਜਦ ਮੈਂ ਯੂਵੀ ਦੇ ਪਟਕਾ ਬੰਨ ਰਹੀ ਨਾ, ਯੂਵੀ ਨੂੰ ਕਰ ਰਿਹਾ ਮੰਮਾ ਵੀ ਯੂਵੀ ਨੂੰ ਪਰਾਂ ਕਰ ਦੇ, ਮੈਂ ਜਾਣਾ ਏ, ਮੈਨੂੰ ਗੋਦੀ ਚੱਕ ਲੈ। ਗੋਦੀ ਚੜਿਆ ਬੈਠਾ ਏ ਵੀ ਮੈਂ ਜਾਣ ਨਾਲ ਜਾਣਾ ਏ। ਦੇਖੀ ਮੂੰਹ ਪਿੱਛੇ ਨੂੰ ਕਰ ਰੱਖਿਆ, ਦੇਖੀ ਦੇਖੀ ਆਂਦੇ ਵੀ ਮੈਂ ਮੰਮਾ ਕੋਲੇ ਰਹਿਣਾ। ਦੇਖ ਲੈ ਇੰਨਾ ਪਿਆਰ ਕਰਦਾ ਏ ਵਿਚਾਰਾ ਮੈਨੂੰ, ਦੇਖ ਲਓ ਯੂਵੀ ਨੂੰ ਨੀ ਕੋਲ ਆਣ ਦਿੰਦਾ ਹੈਗਾ। ਲਓ ਜੀ, ਹੁਣ ਅਸੀਂ ਮੇਲੇ ਨੂੰ ਚੱਲੇ, ਵੱਜ ਗਏ ਤਿੰਨ। ਸਾਡੇ ਤਾਂ ਤਿੰਨ ਵਜੇ ਮੇਲਾ ਸਟਾਰਟ ਹੁੰਦਾ ਏ, ਕਿਉਂਕਿ ਸਾਰੀਆਂ ਨਾ ਪਿੰਡ ਦੇ ਤੀਵੀਆਂ ਵਗੈਰਾ ਉਹ ਸਾਰੀਆਂ ਸ਼ਾਮ ਨੂੰ ਤਿੰਨ ਵਜੇ ਜਾਂਦੀਆਂ ਨੇ, ਪਤਾ ਨਹੀਂ ਸ਼ੁਰੂ ਤੋਂ ਹੀ, ਬਾਕੀ ਇੰਨਾ ਮੈਨੂੰ ਪਤਾ ਨਹੀਂ ਕਿਉਂ, ਪਰ ਤਿੰਨ ਵਜੇ ਜ਼ਿਆਦਾ ਹੁੰਦਾ ਰਸ਼। ਹੁਣ ਦੇਖਦੇ ਆਂ, ਜਾਂਦੇ ਹਾਂ ਉੱਥੇ, ਤੁਹਾਨੂੰ ਵੀ ਦਿਖਾਵਾਂਗੇ ਮੇਲਾ। ਜਿੰਨਾ ਕੁ ਮੇਲਾ ਦਿਖਾ ਹੋਇਆ ਤੁਸੀਂ ਇੰਜੋਏ ਕਰਿਓ ਤੇ ਵੀਡੀਓ ਸਾਰੀ ਜ਼ਰੂਰ ਦੇਖਿਓ। ਬਸ ਹੁਣ ਤੁਹਾਨੂੰ ਮਿਲਦੇ ਆ ਜਾ ਕੇ ਅੱਗੇ ਮੇਲੇ 'ਚ, ਨਾਲੇ ਰਸਤੇ 'ਚ ਵੀ ਮਿਲਾਵਾਂਗੇ ਵੀ ਕੌਣ ਕੌਣ ਜਾ ਰਿਹਾ ਹੈ, ਕਿਉਂਕਿ ਐਤਕੀ ਸਾਡੇ ਇੱਕ ਦੋ ਬੰਦੇ ਘੱਟ ਗਏ। ਜਿਹੜੇ ਵੀ ਜਾਉਂਗੇ ਤੁਹਾਨੂੰ ਵੀਡੀਓ 'ਚ ਜ਼ਰੂਰ ਦਿਖਾਵਾਂਗੇ। ਆ ਜਾਓ।
ਲਓ ਜੀ, ਸਵੇਰੇ ਪਕੌੜਿਆਂ ਤੋਂ ਬਾਅਦ ਸਿੱਧਾ ਹੁਣ ਵੀਡੀਓ ਸਟਾਰਟ ਕਰ ਰਹੇ ਹਾਂ। ਹੋ ਗਏ ਅਸੀਂ ਤਿਆਰ, ਚੱਲੇ ਮੇਲੇ ਤੇ।
ਹੈ
ਤੇ ਸੂਟ ਸੂਟ ਪੂਰੇ ਕੌਣ ਦਿਖਾਊਗਾ?
ਕਿਆ?
ਸੂਟ ਪੂਰੇ ਕੌਣ ਦਿਖਾਊਗਾ?
ਮੇਰਾ ਤਾਂ ਪੂਰਾ ਦੇਖਿਆ ਹੋਇਆ ਸਾਰਿਆਂ ਨੇ।
ਦੇਖਿਆ ਹੋਇਆ, ਮੈਂ ਇਹਨੂੰ ਕਹਿ ਦਿੰਦੀ ਆ ਦਿਖਾ ਦੂੰਗੀ।
ਮੈਂ ਅੰਦਰ ਬਣਾ ਲਈ ਤੀ, ਮੇਰਾ ਸੂਟ ਦੇਖ ਲਿਆ ਵੀ ਜਿਹੜਾ ਝਿੜੀ ਝਿੜੀ ਤੇ ਪਾ- ਨਾ ਝਿੜੀ ਨਹੀਂ, ਉੱਥੇ ਮਾੜੀ ਤੇ ਪਾਇਆ ਸੀਗਾ, ਉਹੀ ਆ।
ਮੈਂ ਤਾਂ ਪੂਰੀ ਰੈੱਡ ਰੈੱਡ ਬਣੀ ਆ, ਤੁਸੀਂ ਬਲੈਕ ਬਲੈਕ ਬਣੇ। ਚੱਲ ਦੁੱਧ
ਹਰਪ੍ਰੀਤ ਦੀ ਮੰਮੀ ਨੂੰ ਬੁਲਾ ਕੇ ਲਿਆਉਣਾ ਨਾ।
ਤਾਂ ਪੈਸੇ ਮੁੱਕ ਗਏ ਤਾਂ ਆ ਗਿਆ ਕਹਿੰਦੇ।
ਹੌਲੀ ਹੌਲੀ ਨਿਕਲਦੇ ਨੇ, ਹੌਲੀ ਹੌਲੀ। ਇਹ ਤਾਂ ਕਦੋਂ ਦੇ ਫੋਨ ਕਰ ਰਹੇ ਆ। ਬਿੰਦੀ ਲਾਣੀ ਸੀ।
ਮੱਝਾਂ ਆ ਰਿਹਾ।
ਪਿਛਲੀ ਵਾਰ ਮੈਂ ਜਾਣੀ।
ਇਹ ਇਹ ਕੱਦਾ ਕਹਿ ਰਿਹਾ, ਕਹਿੰਦਾ ਹਰਪ੍ਰੀਤ ਚਲੇ ਗਿਆ ਵੀ ਮੈਨੂੰ ਛੇਤੀ ਆ ਜਾਓ, ਨਹਾਣਾ ਔਖਾ ਕਰਤਾ ਮੇਰਾ।
ਹਾਂ, ਤੇ ਮੈਂ ਦੇਖੀ, ਮੈਨੂੰ ਆ ਕੇ ਦੱਸ ਰਿਹਾ, ਕਹਿੰਦਾ ਉਹ ਤਾਂ ਭੱਗ ਗਏ, ਕਹਿੰਦਾ।
ਹਾਂ,
ਮੈਂ ਕਿਹਾ ਝੂਠ ਮਾਰਦਾ, ਕੋਈ ਨਹੀਂ ਗਿਆ ਹੋਣਾ।
ਐ ਕਿਹਾ ਸੀ ਵੀ ਪ੍ਰੀਤ ਗਿਆ ਵਾ, ਨਿਕਲਿਆ ਵਾ।
ਫਿਰ ਕਹਿੰਦਾ ਤੁਹਾਨੂੰ
ਯੂ ਵੀ ਮੇਰੀ ਬਣਾਈ ਬੜੀ ਇੱਧਰ ਨੂੰ ਇੱਧਰ ਨੂੰ।
ਐਂਟਰ ਹੋ ਗਏ ਅਸੀਂ ਮੇਲੇ ਦੇ ਵਿੱਚ।
ਮੇਲਾ ਹਰਦਾਸਪੁਰ ਦਾ।
ਇੱਥੇ ਆ ਕੇ ਫਾਇਦਾ ਵੀ ਮੱਥਾ ਪਹਿਲਾਂ ਟੇਕਿਆ ਜਾਂਦਾ ਨਾ,
ਹਾਂ, ਨਾ ਮੱਥਾ ਨਹੀਂ ਟੇ ਮੱਥਾ ਸਵੇਰੇ ਟੇਕ ਲਿਆ।
ਮੱਥਾ ਉੱਥੇ ਟੇਕ ਲਿਆ। ਆ ਜਾਓ।
ਇੱਥੇ ਤੋਂ ਸਟਾਰਟ ਕਰ
ਮੌਸਮ ਵਧੀਆ ਹੋ ਗਿਆ ਨਾ, ਮੌਸਮ ਵਧੀਆ ਹੋ ਗਿਆ ਨਾ।
ਹੈ। ਹਾਂ ਹਾਂਜੀ, ਤੁਸੀਂ?
ਬਲੌਗ ਬਣਾ ਰਹੇ ਹੋ? ਵਧੀਆ ਹੁੰਦੇ ਨੇ। ਮੈਂ ਤੁਹਾਨੂੰ ਦੱਸਿਆ ਨੀ, ਮੈਂ ਤੁਹਾਡੇ ਬਲੌਗ ਦੇਖਦੀ ਆ ਵੀ ਸਾਰੇ ਬਲੌਗ ਬਣਾਉਂਦੇ ਨੇ।
ਅੱਛਾ ਅੱਛਾ ਅੱਛਾ।
ਹਾਂ, ਅੱਛਾ ਅੱਛਾ।
ਇਹ ਆਪਣਾ ਦੇਖ ਕੇ ਆ ਰਹੇ ਨੇ।
ਆ ਮੀਂਹ ਨਾ ਆਵੇ ਫੇਰ ਤਾਂ ਵਧੀਆ।
ਨਹੀਂ ਆਂਦਾ ਨਹੀਂ। ਲੋ ਜੀ, ਮੇਲੇ ਤੇ ਇੱਥੇ ਪਹੁੰਚ ਗਏ ਤੇ ਆਉਣ ਸਾਰ ਯੁਵਰਾਜ ਕਹਿੰਦਾ ਮੈਂ ਤਾਂ ਜੰਪਿੰਗ ਜਿਹੇ ਵਾਲੇ ਝੂਟੇ ਲਊਂਗਾ, ਵੀ ਉੱਥੇ ਜਾ ਕੇ ਮੈਂ ਤਾਂ ਛਾਲਾਂ ਮਾਰਨੀਆਂ, ਮੈਨੂੰ ਪੈਸੇ ਦੇ ਦਿਓ ਵੀ ਮੈਂ ਤਾਂ ਉੱਧਰ ਵਗ ਜਾਂਦਾ। ਫਿਰ ਤਾਂ ਕਰਕੇ ਇਹਨੂੰ ਮੰਮੀ ਨੇ ਪੈਸੇ ਦਿੱਤੇ ਸੀਗੇ ਵੀ ਜਾ ਤੂੰ ਝੂਟੇ ਲੈ ਲੈ, ਕਿਉਂਕਿ ਮੀਂਹ ਆ ਰਿਹਾ, ਵੀ ਅਸੀਂ ਫਟਾਫਟ ਇੱਧਰ ਮੇਲਾ ਦੇਖ ਲੈਂਦੇ ਹਾਂ, ਕਿਉਂਕਿ ਮੀਂਹ ਕਦੇ ਆ ਰਿਹਾ ਸੀਗਾ, ਰੁਕ ਰਿਹਾ, ਇੱਕੋ ਲਖਤ ਬੱਦਲ ਆ ਗਿਆ। ਤੇ ਇੱਧਰ ਇੱਧਰ ਪੱਖੀਆਂ ਦੇਖੋ ਕਿੰਨੀਆਂ ਕਿੰਨੀਆਂ ਸੋਹਣੀਆਂ ਮਿਲ ਗਈਆਂ ਸਾਨੂੰ, ਮਤਲਬ ਰੰਗ ਬਰੰਗੀਆਂ ਪੱਖੀਆਂ ਦੇਖ ਕੇ ਨਾ ਇੰਨਾ ਸੋਹਣਾ ਲੱਗਿਆ ਵੀ ਚੱਲ ਇਹਨਾਂ ਦੀ ਵੀਡੀਓ ਬਣਾਉਂਦੇ ਹਾਂ।
ਦੇਖੋ ਪੱਖੀਆਂ ਕਿੰਨੀਆਂ ਸੋਹਣੀਆਂ, ਪੱਖੀਆਂ ਕਿੰਨੀਆਂ ਸੋਹਣੀਆਂ ਦੇਖਿਓ ਪੱਖੀਆਂ ਹਨਾ।
ਬਹੁਤ ਸੋਹਣੀਆਂ ਪੱਖੀਆਂ ਸੀਗੀਆਂ।
ਕਿੰਨੇ ਕਿੰਨੇ ਦਿੰਦੇ ਆ? ਨਾਲੋਂ ਬੋਲੀਆਂ।
ਅਸੀਂ ਕੀ ਦੇਖਾਂਗੇ, ਮੀਂਹ ਆ ਗਿਆ।
ਕੇ ਖਾਣਾ ਖੁਣਾ ਖਾ ਲਓ ਜਿਹੜਾ ਕੁਛ ਖਾਣਾ।
ਆ ਜਾਓ, ਆਪਾਂ ਇੱਧਰ ਦੇਖਦੇ ਆਂ।
ਅੱਛਾ, ਮੈਂ ਤਾਂ ਉਰੀ ਖੇਲ ਲੈ, ਲੈਣੀ ਨਹੀਂ ਹੈਗੀ, ਉਰੀ ਖੇਲ ਲੈ। ਮਾਰ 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 ਮਾਰ।
ਮੰਮੀ, ਉਹ ਬ੍ਰੈਸਲੇਟ
ਸ਼ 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 ਦੱਸੋ, ਤੁਸੀਂ ਤਾਂ ਦੂਈ ਵਾਰ
ਲੈ ਲੈ ਸਮਾਨ।
ਨਾ ਹੁਣੇ ਆਇਆ ਮੀਤ,
ਆ।
ਹੁਣੇ ਆਇਓ।
ਹੁਣੇ ਆਈ ਆ।
ਅੱਛਾ, ਆ ਜਾਓ, ਆ ਜਾਓ। ਅੱਛਾ, ਚਲੋ ਚਲੋ।
ਮੀਂਹ
ਮੀਂਹ ਆ ਗਿਆ, ਮੀਂਹ ਮੀਂਹ ਆ ਗਿਆ। ਆ ਜਾ,
ਬਣਾ ਲਿਆ ਇਹਨਾਂ ਦੀ ਉੱਧਰ।
ਆ ਜਾਓ।
ਫਿਰ ਆਪਾਂ ਦੇਖਦੇ ਨਹੀਂ ਜਾ।
ਆੜੇ ਅਸੀਂ ਦੇਖਦੇ ਆ ਤੁਹਾਡੇ ਬਲੌਗ ਜ਼ਰੂਰ ਦੇਖਦੇ ਆ ਅਸੀਂ ਤੁਹਾਡੇ, ਸਾਰੀ ਜਿੰਨੀਆਂ ਖੜੀਆਂ ਨੇ।
ਅੱਛਾ ਅੱਛਾ, ਆਪਣੇ ਹਰਦਾਸਪੁਰ ਦੇ ਨੇ?
ਅਸੀਂ ਹਾਂ, ਅਸੀਂ ਸਿੰਬੜੋਂ ਤੋਂ, ਮੈਂ ਵੀ ਸਿੰਬੜੋਂ ਦੀ ਹੁੰਦੀ ਹਾਂ।
ਅੱਛਾ ਅੱਛਾ ਜੀ, ਅੱਛਾ, ਬਹੁਤ ਵਧੀਆ ਲੱਗਿਆ ਫੋਟੋ ਫੋਟੋ।
ਇਹ ਬਾਉ ਪਰ ਤੋਂ ਆ, ਬਾਉ ਪਰ ਤੋਂ ਨੇ ਦੋਏ ਜਣੀਆਂ ਬੋਲੀ ਜਾਓ।
ਅੱਛਾ ਜੀ, ਸਾਰੇ ਹੀ ਦੇਖਦੇ ਨੇ ਤੁਸੀਂ?
ਸਾਰੇ ਦੇਖਦੇ ਅਸੀਂ ਤੁਹਾਡੇ, ਤਾਂ ਹੀ ਤਾਂ ਤੁਹਾਨੂੰ ਬੁਲਾਇਆ ਹੁਣ।
ਅੱਛਾ, ਵਧੀਆ ਲੱਗਦੇ ਨੇ?
ਬਹੁਤ ਸੋਹਣਾ।
ਚੱਲ ਵਧੀਆ, ਚਲੋ ਚਲੋ ਚੱਲੀਏ,
ਸੋਹਣੀ ਆਈ ਆ।
ਬਾਏ।
ਮੈਂ ਤਾਂ ਤੁਹਾਡੇ ਸ਼ਿਕਰਦੀ ਹੋ ਗਈ, ਦੇਖ ਲਓ।
ਸਾਡੇ ਪਿੰਡ ਦੇ ਹੀ ਨੇ ਸਾਰੇ।
ਮੈਂ ਇਹਨਾਂ ਨੂੰ ਕਹਿ
ਅਬ ਮੈਂ ਜਾਣਦੀ ਨਹੀਂ ਸੀ ਨਾ ਪਹਿਲਾਂ, ਕਿਉਂਕਿ ਸਾਰੇ ਆਪਾਂ ਨੂੰ ਜਾਣਦੇ ਹਨ ਨਾ, ਅਸੀਂ ਨਹੀਂ ਨਾ ਕਿਸੇ ਨੂੰ ਦੇਖਦੇ।
ਹਾਂ, ਉਹ ਨਾ ਜਿਹੜੇ ਬਲੌਗ ਦੇਖਦੇ ਆ ਹੁਣ
ਹਾਂ, ਉਹ ਤਾਂ ਸਾਨੂੰ ਦੇਖਦੇ ਆ।
ਮੀਂਹ ਆ ਗਿਆ, ਪਹਿਲਾਂ ਮੇਲਾ ਦੇਖ ਲਓ, ਤਾਂ ਬਾਅਦ
ਚਲੋ,
ਲੈ ਭੈਣੇ, ਆ ਲੈ ਭੈਣੇ, ਹੋਰ
ਦਸ ਦਾ
ਵੀਹ ਤੀਹ ਰੁਪਏ ਬਚਣਗੇ।
ਮੈਂਗੋ ਦੇ ਦੋ ਇੱਕ, ਤਿੰਨ ਵੱਜ ਕੇ ਪੰਤਾਲੀ।
ਇੱਕ ਮੈਂਗੋ ਦੇ
ਹੋਰ ਭੈਣੇ।
ਟੇਸਟੀ ਹੈ ਨਾ?
ਤੈਨੂੰ ਮਿਲ ਗਿਆ ਮਸਾਲਾ ਸੋਡਾ।
ਤੁਸੀਂ ਕਿਹੜਾ ਲੈਣਾ? ਇੱਕ ਹੋਰ ਆਹੀ ਦੇ ਦੋ।
ਹਾਂ, ਕੋਈ ਨਾ,
ਕਿੰਨਾ ਵਧੀਆ।
ਹੁਣ ਕਿਆ ਫਾਇਦਾ ਦਸ ਦਾ ਹੁੰਦਾ।
ਦਸ ਦਾ।
ਆ ਜਾਓ ਭੈਣੇ, ਆ ਜਾਓ, ਕਿਹੜਾ ਪੀਣਾ?
ਤੁਸੀਂ ਨਹੀਂ ਪੀਂਦੇ?
ਮੈਂ ਕਦੇ ਪੀਂਦੀ ਨਹੀਂ, ਪਹਿਲਾਂ ਤੋਂ ਨਹੀਂ ਪੀਤਾ ਹੈਗਾ।
ਹਾਂ, ਗੱਡੀਆਂ ਕੀ ਨਹੀਂ ਦੇਖ ਰਿਹਾ ਏ, ਸਾਹਮਣੇ ਗੱਡੀਆਂ ਲਟਕ ਰਹੀਆਂ ਨਾ, ਇਹ ਗੱਡੀਆਂ ਨੂੰ ਦੇਖ ਰਿਹਾ। ਦੇਖੀ ਦੇਖੀ, ਮੂੰਹ ਚੱਕ ਚੱਕ ਕੇ ਦੇਖ ਰਿਹਾ, ਦੇਖੀ ਮੂੰਹ।
ਪੂਰੀ ਆਈ ਹੈ ਲਾਸਟ
ਮੀਂਹ ਆ ਗਿਆ, ਮੀਂਹ ਕਰਕੇ ਭੀੜ ਹੋ ਗਈ, ਉਰੇ ਟੱਕਰਾਂ ਪੈਣ ਲੱਗੀਆਂ ਥੋੜਾ।
ਭੱਜਿਆ ਫਿਰੂਗਾ ਉਹਨੂੰ ਲੈ ਕੇ ਦੇਖੀ।
ਬਹੁਤ ਸੋਹਣਾ ਨਾ। ਕਿਆ ਲੈਣਾ ਬੱਬੂ? ਕਿਆ ਲੈਣਾ ਪੁੱਤ? ਕਿਆ ਲੈਣਾ? ਉਂਗਲੀ ਕਰਦੇ ਜਿਹੜੀ ਚੀਜ਼ ਲੈਣੀ ਹੈ।
ਨੱਕ ਚ ਉਂਗਲੀ ਪਾ ਰਿਹਾ।
ਆ ਗੰਦੂ, ਇਹਨੂੰ ਪੁੱਛ
ਕਿੰਨੇ ਪੈਸੇ ਨੇ ਭਾਈ? ਪੈਸੇ ਪੁੱਛ ਲਓ।
ਯੂ ਵੀ ਜਾ, ਆ ਜਾ ਹੈਪੀ, ਬਹਿ ਜਾ, ਇਹਨੂੰ ਫੜ ਕੇ ਬੈਠਾ ਰਹੀ ਯੂ ਵੀ, ਇਹਨੂੰ।
ਹੋਰ ਠੀਕ ਹੋ? ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।
ਵਧੀਆ ਵਧੀਆ ਵਧੀਆ।
ਪਤਾ ਨਹੀਂ ਮੇਰਾ ਕੌਣ ਅੱਖਾਂ ਬੰਦ ਕਰ ਰਿਹਾ ਸੀ। ਹਾਂਜੀ ਵਧੀਆ।
ਮੈਂ ਗਿਆ ਯੂ ਵੀ ਤੂੰ ਅੰਦਰ ਅੱਛਾ ਬਹਿ ਜਾ। ਹਾਂ ਹਾਂ, ਲਓ ਸਾਰੇ ਇਕੱਠੇ ਹੀ ਬਹਿ ਗਏ, ਦੇਖ ਲਓ। ਆਬੂ ਆਬੂ ਡਰ ਗਿਆ, ਬੋਲਦਾ ਨਹੀਂ। ਨਹੀਂ ਬੈਠਾ ਏ, ਹੱਸ ਰਿਹਾ ਹੈ।
ਤੁਸੀਂ ਹੁਣੇ ਆਏ ਹੋ?
ਹਾਂਜੀ।
ਹਾਂ, ਤਾਂ ਫਿਰ ਤੁਸੀਂ ਦੇਖੋਗੇ।
ਹਾਂਜੀ।
ਹੁਣ ਅਸੀਂ ਇੱਧਰ ਜਾ ਰਹੇ ਹਾਂ, ਕੱਦੇ ਆਏ ਹੋਏ ਹਾਂ ਅਸੀਂ।
ਹੁਣ ਟਾਈਮ ਹੋ ਗਿਆ। ਅੱਛਾ।
ਇਹ ਮੇਲਾ ਦਿਖਾਉਂਦੇ
ਅੱਜ
ਸਾਡੇ ਹੋਰ ਰਿਸ਼ਤੇਦਾਰ ਆ ਗਏ, ਚੰਗਾ ਮਾੜਾ ਜਿਹਾ ਉਹ ਕਹਿੰਦੇ ਸਾਡੇ ਨਾਲ ਵੀ ਮਿਲਿਆ ਦੋ ਇਹਨੂੰ, ਉਹ ਵੀ
ਫਿਰ ਰਹੇ ਨੇ।
ਅੱਜ ਅੱਛਾ ਜੀ, ਠੀਕ ਹੈ।
ਬਹੁਤ ਦੇਖਦੇ ਨੇ। ਆ ਜਾਓ ਚੰਗਾ ਮਾੜਾ ਜਿਹਾ। ਮੈਂ ਤਾਂ ਪਹਿਲਾਂ ਆ ਗਈ ਤੀ ਮੇਲੇ 'ਚ।
ਤੁਸੀਂ ਵੀ ਹਰਦਾਸਪੁਰ ਦੇ?
ਨਹੀਂ, ਐ ਸਾਡੀ ਭੂਆ ਆਈ ਦੀਆਂ ਨੂੰਹਾਂ ਨੇ ਦੋਵੇਂ।
ਛੰਨਾ ਛੰਨਾ ਜੱਟ।
ਅੱਛਾ ਜੀ, ਭੂਆ ਭੂਆ ਦੀਆਂ ਨੂੰਹਾਂ, ਠੀਕ ਹੈ ਜੀ।
ਭੂਆ ਆਈ ਦੀਆਂ ਨੂੰਹਾਂ ਨੇ ਇਹ ਪੋਤੀਆਂ। ਹਾਂ,
ਤੁਸੀਂ ਤਾਂ ਸਾਰੀਆਂ ਕੁੜੀਆਂ।
ਮੈਂ ਤਾਂ ਕੁੜੀਆਂ ਔਰ ਦੀ ਹਾਂ।
ਅੱਛਾ, ਠੀਕ ਹੈ, ਠੀਕ ਹੈ। ਤੁਸੀਂ ਦੇਖ ਲਓ, ਅੱਜ ਸਾਨੂੰ ਬਹੁਤ ਬਹੁਤ ਮਿਲ ਰਹੇ ਆ, ਬਹੁਤ, ਕਿਉਂਕਿ ਹੁਣ ਸਾਨੂੰ ਤਾਂ
ਹੋਰ ਸਾਨੂੰ ਤਾਂ ਬੁਗਾ ਤੁਹਾਡਾ ਬਥੇਰਾ ਆਇਆ ਆਉਂਦਾ ਵੀ ਚੱਲ ਵਧੀਆ ਚੱਲੇ ਹਨਾ।
ਮੇਰੀ ਮੰਮੀ ਦੇਖਾ ਤੁਹਾਨੂੰ।
ਹਾਂ
ਇਹ ਵੀ ਬਹੁਤ।
ਬਹੁਤ ਵਧੀਆ ਲੱਗਿਆ ਅੱਜ ਸਾਰਿਆਂ ਨੂੰ ਮਿਲ ਕੇ, ਸਾਰਿਆਂ ਨੂੰ। ਉਰੇ ਆ, ਆ ਅੰਕਲ ਨੂੰ ਦਿਖਾ ਦੋ ਵੀ ਆਏ। ਆ ਜਾਓ। ਇਹ ਖੁਸ਼ਬੂ ਉੱਠ ਰਹੀਆਂ ਨੇ।
ਹਾਂ, ਉਹ ਚੱਲ ਬਣਾ ਕੁਛ
ਖਾਂਦੇ ਜਾ ਰਹੇ ਆ ਪਹਿਲਾਂ ਹੀ।
ਉਹ ਵਿੱਚੇ ਖਾਂਦੀਆਂ ਰਹੀਆਂ, ਸਾਨੂੰ ਤਾਂ ਤੁਸੀਂ ਪੁੱਛਿਆ ਹੀ ਨਹੀਂ।
ਇਹ ਵਾਲਾ ਏਰੀਆ ਇੱਧਰ ਖਾਣ ਵਾਲਾ ਏਰੀਆ। ਅਸੀਂ ਕੱਲੇ ਕੱਲੇ ਖਾਣ ਲੱਗ ਗਏ।
ਪੁੱਛ ਮੈਨੂੰ ਐਵੇਂ ਦਾ ਤੁਸੀਂ ਇੱਧਰ ਲੰਘ ਗਏ।
ਨਾ ਤੁਹਾਡਾ ਕਿ ਮਿਲ ਮਲਈਆ ਹੀ ਨਹੀਂ ਹਟਦਾ।
ਨਹੀਂ, ਮੈਨੂੰ ਐਵੇਂ ਸੀਗਾ ਤੁਸੀਂ ਲੰਘ ਗਏ।
ਨਾ ਨਾ, ਲੰਘੇ ਨਹੀਂ ਤੇ ਮਿਲਣ ਆ ਗਏ ਤੇ ਹੋਰ ਕੋਈ ਫਿਰ ਉਹਨਾਂ ਨੂੰ ਮਿਲ ਕੇ
ਉਹ ਤਾਂ ਮੈਂ ਜਦ ਦੁਬਾਰੇ ਫਿਰ ਆ ਤੁਹਾਨੂੰ ਦੇਖਿਆ ਵੀ ਆ ਤਾਂ ਉਰੇ ਖੜੇ।
ਉਹ ਮਿਲਣ ਆ ਗਏ ਸੀਗੇ।
ਮੈਂ ਰੂਪੀ ਨੂੰ ਵੇਟ ਕਰਦੀ
ਅੱਛਾ,
ਸਿੰਗਲ ਵਾਲੀ ਤੀਹ ਰੁਪਏ ਦੀ ਆ।
ਸਿੰਗਲ ਕਰ ਦੋ ਕਿਆ ਦੋ ਪਲੇਟਾਂ। ਉਹ ਆਇਆ ਨਹੀਂ ਯੂਵੀ, ਉਹ ਵੀ ਖਾ ਲੈਂਦਾ ਕੁਛ।
ਉਹ ਤਾਂ ਹੁਣ ਰੱਜ ਕੇ ਆਊਗਾ ਝੂਟੇ ਲੈ ਕੇ। ਮੈਂ ਕਿਹਾ ਤਾਂ ਉਹਨੂੰ ਵੀ ਅਸੀਂ ਉੱਧਰ ਖੜੇ ਆ, ਇੱਧਰ ਨੂੰ ਗੱਲ ਆ,
ਵਿੱਚ ਹੋ ਜਾਓ।
ਥੋੜਾ ਜਿਹਾ ਪਿੱਛੇ ਨੂੰ ਹੋ ਜਾਓ। ਸ਼ੱਕ ਪਾਈਆਂ ਨਹੀਂ, ਫਾਲੂ ਦਾ ਵਿੱਚ ਨਹੀਂ ਪਾਇਆ, ਫਾਲੂ ਦਾ ਤਾਂ ਹੈ ਨਹੀਂ।
ਮੈਂ ਬੇਲਪੂਰੀ ਲਈ।
ਲਿਆਈ ਚੱਲ। ਜਿਹੜੇ ਬੀਬ
ਤੁਸੀਂ ਤਾਂ ਕਹਿੰਦੇ ਮੇਲੇ 'ਚ ਪਨੀਰ ਦੇ ਪਕੌੜੇ ਨਹੀਂ ਹੋਣੇ ਆ, ਦੇਖੋ ਪਏ।
ਕਿੱਥੇ? ਉਹ ਹਾਂ, ਹੈਗੇ ਆ ਨਾ, ਪਨੀਰ ਦੇ ਵੀ ਹੈਗੇ ਆ।
ਮੈਂ ਨਹੀਂ ਲੈ ਲਈ ਜਲੇਬੀਆਂ।
ਲੈ ਲੀਆਂ। ਬਸ ਐਨੇ ਕੀ ਕਰਨਾ
ਸੌ ਰੁਪਏ ਦਾ
ਜਾ।
ਪੰਜਾਹ ਦਾ ਕੀ ਹੋਊਗਾ? ਉਹ ਚ ਤਾਂ
ਸਾਰਾ ਕੁਝ ਤਾਂ ਖਾਇਆ ਆ, ਝੂਟੇ ਵੀ ਸਾਰੇ ਲੈ ਲਏ, ਸਾਰਿਆਂ ਦਾ ਚੈੱਕਅਪ ਕਰ ਲਿਆ।
ਉਹ ਚ ਤਾਂ
ਤੈਂ ਹੁਣ ਕੀ ਕਰਨਾ ਏ?
ਬੰਦੂਕ ਆ।
ਲੈ ਬੰਦੂਕ, ਤੂੰ ਨਿਆਣਾ ਬੰਦੂਕ। ਅਸੀਂ ਮੇਲੇ ਤੋਂ ਆ ਗਏ ਵਾਪਸ
ਮੈਂ ਤਾਂ ਮਜ਼ਾਕ ਆ। ਮੈਂ ਤਾਂ ਹੁਣ ਕਿਸ਼ਤੀ ਤੇ ਬੈਠੂ।
ਕਿਉਂਕਿ ਬਾਬੂ ਨੇ ਕੁਛ ਨਹੀਂ ਖਾਇਆ ਹੈ ਨਾ ਬਾਬੂ?
ਮੈਂ ਕਿਸ਼ਤੀ ਤੇ ਬੈਠੂ ਜਾ ਕੇ।
ਇਹਦਾ ਢਿੱਡ ਬੜਾ। ਬਾਬੂ ਬੰਦ ਕਰ, ਕਾਪੀਰਾਈਟ ਆ ਜਾਊਗਾ ਮੇਰੀ ਵੀਡੀਓ ਤੇ। ਦਿਖਾਈ ਨਹੀਂ ਚਲਾਈਆਂ ਇੱਧਰ ਨੂੰ ਹੈ ਨਾ।
ਨਾ, ਇਹਦੇ ਨਹੀਂ ਆਂਦਾ ਹੈਗਾ, ਇਹਦੇ ਨਹੀਂ ਆਂਦਾ।
ਇਹਨੂੰ ਮਖੌਲ ਕਰ ਰਹੀ ਹਾਂ ਵੀ ਕਾਪੀਰਾਈਟ ਆ ਜਾਊਗਾ, ਬੰਦ ਕਰ ਦੇ। ਦੇਖ, ਇੱਕ ਇੱਕ ਬੱਬੂ ਦੀ ਆ ਚੀਜ਼ੀ ਆਈ ਹੈ, ਇੱਕ ਬੱਬੂ ਦਾ ਫੋਨ ਆਇਆ ਏ, ਇੱਕ ਆ ਆਇਆ ਏ।
ਕਰ ਲਾ ਉਹ ਗੱਲ ਕਰ ਲਾ।
ਕੱਲ ਕੱਲ ਬੱਬੂ ਯਾ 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 ਯਾ, ਇੰਗਲਿਸ਼ ਬੋਲਦਾ ਏ, ਇੰਗਲਿਸ਼ ਬੋਲਦਾ, ਇਹਦੀ ਸਮਝ ਨਹੀਂ ਆਉਂਦੀ ਕਿਸੇ ਨੂੰ ਵੀ।
ਲੈ ਗੱਲ ਕਰ ਲੈ। ਲੈ ਬੋਲ ਲੈ।
ਜੀ ਮੇਲੇ ਦੀ ਹੋ ਗਈ ਸਮਾਪਤੀ ਤੇ ਅੱਜ ਦਾ ਵਲੌਗ ਸਾਡਾ ਇੱਥੇ ਤੱਕ ਸੀਗਾ। ਬੁਰੀ ਤਰ੍ਹਾਂ ਥੱਕ ਗਏ, ਮੇਲਾ ਹੋ ਗਿਆ ਖਤਮ ਸਾਰਾ, ਖਾਣਾ ਪੀਣਾ ਵੀ ਸਾਡਾ ਬਣ ਗਿਆ, ਰੋਟੀ ਰੋਟੀ ਵੀ। ਬਸ ਹੁਣ ਸ਼ਾਮ ਦੀ ਤਾਂ ਅਸੀਂ ਰੋਟੀ ਬਣਾਵਾਂਗੇ ਤੇ ਹੁਣ ਮਿਲਾਂਗੇ ਤੁਹਾਨੂੰ ਅਸੀਂ ਆਪਣੇ ਅਗਲੇ ਵਧੀਆ ਜਿਹੇ ਵਲੌਗ 'ਚ। ਮੇਲਾ ਐਂਡ ਤੱਕ ਮੇਲਾ ਇੰਜੋਏ ਕਰਿਓ ਪਲੀਜ਼ ਤੇ ਜਾਂਦੇ ਜਾਂਦੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ।